ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਮੁਲਾਜ਼ਮਾਂ ਦੇ ਨਾਲ ਜੁੜੇ ਹੋਏ ਉਹਨਾਂ ਦੇ ਛੇਵੇਂ pay commission ਦੇ ਬਕਾਏ ਨੂੰ ਲੈ ਕੇ। ਜੋ ਸੇਵਾ ਮੁਕਤ ਮੁਲਾਜ਼ਮ ਨੇ, ਉਹਨਾਂ ਨੇ ਹਾਈ ਕੋਰਟ ਵੱਲ ਦਾ ਰੁਖ ਕੀਤਾ ਸੀਗਾ, ਜਿਸ ਦੇ ਵਿੱਚ ਹਾਈ ਕੋਰਟ ਵੱਲੋਂ ਸਖਤ ਟਿੱਪਣੀਆਂ ਜਿਹੜੀ ਉਹ ਪੰਜਾਬ ਸਰਕਾਰ ਨੂੰ ਲੈ ਕੇ ਆਈ ਆ। ਹਾਈ ਕੋਰਟ ਵੱਲੋਂ ਸਖਤ ਟਿੱਪਣੀ ਦੇ ਰੂਪ ਵਿੱਚ ਉਹਨੇ ਕਿਹਾ ਕਿ ਜੇਕਰ ਭੁਗਤਾਨ ਨਾ ਕੀਤਾ ਗਿਆ, ਆਪਣੇ ਆਪ ਨੋਟਿਸ ਲੈ ਕੇ ਮਾਨਹਾਨੀ ਦੀ ਕਾਰਵਾਈ ਹੈ ਜਿਹੜੀ ਸ਼ੁਰੂ ਕਰਾਂਗੇ। ਮਾਨਯੋਗ ਹਾਈ ਕੋਰਟ ਵੱਲੋਂ ਜਿਹੜੇ ਆਦੇਸ਼ ਨੇ ਪੰਜਾਬ ਸਰਕਾਰ ਨੂੰ ਉਹ ਜਾਰੀ ਕੀਤੇ ਗਏ ਨੇ ਤੇ ਉਸ ਨੂੰ ਲੈ ਕੇ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਸਹਾਇਤਾ ਪ੍ਰਾਪਤ ਸੰਸਥਾਵਾਂ ਨੇ, ਸੇਵਾ ਮੁਕਤ ਮੁਲਾਜ਼ਮ ਨੇ, ਉਹਨਾਂ ਵੱਲੋਂ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਜਿਹੜੇ ਪੈਨਸ਼ਨ ਦੇ ਬਕਾਏ ਨੇ ਤੇ ਉਹਨਾਂ ਨੂੰ ਛੇ ਮਹੀਨੇ ਦੇ ਅੰਦਰ ਅੰਦਰ ਜਿਹੜਾ ਹੱਲ ਕਰਨ ਦੇ ਲਈ ਹਾਈ ਕੋਰਟ ਵੱਲੋਂ ਜਿਹੜਾ ਸਖਤ ਟਿੱਪਣੀ ਜਿਹੜੀ ਆਈ ਹੈ। ਪੰਜਾਬ ਸਰਕਾਰ ਦੀ ਇਸ ਜਾਣਕਾਰੀ ਤੇ ਪੰਜਾਬ ਸਰਕਾਰ ਨੇ ਨੋਟਿਸ ਜਿਹੜੇ ਲੈਂਦੇ ਹੋਏ ਕਿਹਾ ਹੈਗਾ ਕਿ ਉਹ ਮਜਬੂਰ ਹੋਏ ਨੇਗੇ ਪੰਜਾਬ ਦੇ ਮੁਲਾਜ਼ਮ ਜਿਹੜੇ ਸੀਨੀਅਰ ਸਿਟੀਜ਼ਨ ਨੇਗੇ, ਜੋ ਇਸ ਪਚਾਨਵੇਂ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਵੀ ਹੈ ਜਿਹੜੇ ਸੀਨੀਅਰ ਸਿਟੀਜ਼ਨ ਰਿਟਾਇਰੀ ਮੁਲਾਜ਼ਮ ਨੇ ਜਿਹੜੇ, ਉਹ ਕੋਰਟ ਦੇ ਵਿੱਚ ਉਹਨਾਂ ਨੂੰ ਆਪਣੇ ਜਿਹੜੇ ਗੇੜੇ ਨੇ ਲਾਉਣੇ ਪੈ ਰਹੇ ਨੇ। ਜਿਹੜੇ ਪਟੀਸ਼ਨਰ ਸੋਮ ਦੱਤ ਨੇ, ਉਹਨਾਂ ਵੱਲੋਂ ਜਿਹੜੀ ਆਪਣੀ ਕਾਰਵਾਈ ਆ ਐਡਵੋਕੇਟ ਸਨੀ ਸਿੰਗਲਾ ਰਾਹੀਂ ਆ ਜਿਹੜੀ ਛੇਵੇਂ pay commission ਨੂੰ ਲੈ ਕੇ ਜਿਹੜੀ ਆਪਣੀ ਪਟੀਸ਼ਨ ਸੀ ਜਿਹੜੀ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਸੀਗੀ, ਪਰ ਉਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਸਾਨੂੰ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਆ ਜਿਹੜਾ ਛੇਵੇਂ pay commission ਦੇ ਜਿਹੜੇ ਪੈਨਸ਼ਨ ਦੇ ਲਾਭ ਨੇ ਉਹ ਤਾਂ ਮਿਲਣੇ ਸ਼ੁਰੂ ਹੋ ਗਏ ਨੇ, ਪਰ ਜਿਹੜਾ ਇੱਕ ਇੱਕ ਸੋਲਾਂ ਤੋਂ, ਕਿਉਂਕਿ ਇੰਨੇ ਸਮੇਂ ਬਾਅਦ ਉਸ ਦੇ ਉੱਤੇ ਫੈਸਲਾ ਆਇਆ ਸੀਗਾ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਇੰਪਲੀਮੈਂਟ ਕੀਤਾ ਗਿਆ, ਪਰ ਹੋਇਆ ਇੰਪਲੀਮੈਂਟ ਉਹ ਦੋ ਹਜ਼ਾਰ ਸੋਲਾਂ ਤੋਂ ਸੀਗਾ। ਪਰ ਉਸ ਨੂੰ ਲੈ ਕੇ ਜਿਹੜੇ ਮੁਲਾਜ਼ਮ ਪੈਨਸ਼ਨਰ ਨੇ ਜਿਹੜੇ ਲੰਮੇ ਸਮੇਂ ਤੋਂ ਇਹ ਡਿਮਾਂਡ ਕਰ ਰਹੇ ਨੇ ਕਿ ਸਾਨੂੰ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਆਪਣਾ ਬਕਾਇਆ ਬਣਦਾ ਉਹ ਦਿੱਤਾ ਜਾਵੇ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਹਜੇ ਤੱਕ ਆ ਜਿਹੜੀ ਉਹ ਚੁੱਪੀ ਧਾਰੀ ਹੋਈ ਸੀ, ਜਿਸ ਨੂੰ ਲੈ ਕੇ ਪੈਨਸ਼ਨਰਾਂ ਨੇ ਹਾਈ ਕੋਰਟ ਵੱਲ ਦਾ ਰੁਖ ਕੀਤਾ ਤੇ ਜਿਸ ਦੇ ਉੱਤੇ ਹਾਈ ਕੋਰਟ ਵੱਲੋਂ ਜਿਹੜੀ ਸਖਤ ਟਿੱਪਣੀ ਆ ਇਹ ਆਈ ਆ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਇਸ ਦਾ ਜਿਹੜਾ ਭੁਗਤਾਨ ਆ ਉਹ ਕਰਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਸੀਨੀਅਰ ਸਿਟੀਜ਼ਨ ਨੇ ਪਿੱਛੇ ਜਿਹੇ ਵੀ ਆਇਆ ਸੀ ਕਿ ਬਹੁਤ ਸਾਰੇ ਜਿਹੜੇ ਪੈਨਸ਼ਨਰ ਨੇ ਉਹ ਬਿਨਾਂ ਲਾਭ ਲਏ ਆ ਜਿਹੜੇ ਇਸ ਦੁਨੀਆ ਤੋਂ ਰੁਖਸਤ ਜਿਹੜੇ ਹੋ ਚੁੱਕੇ ਨੇ, ਉਹਨਾਂ ਦੀ ਮੌਤ ਹੋ ਚੁੱਕੀ ਆ। ਉਹ ਕਹਿੰਦੇ ਸਾਨੂੰ ਉਸ ਮੌਤ ਤੋਂ ਬਾਅਦ ਕੋਈ ਬਕਾਇਆ ਮਿਲਿਆ ਨਾ ਮਿਲਿਆ ਸਾਨੂੰ ਇੱਕ ਬਰਾਬਰ ਆ। ਜਦੋਂ ਅਸੀਂ ਜਿਉਂਦੇ ਜੀ ਆਪਣੇ ਇਸ ਜ਼ਿੰਦਗੀ ਦੇ ਵਿੱਚ ਉਸ ਪੈਸੇ ਦਾ ਕੋਈ ਲਾਭ ਆ ਜਿਹੜਾ ਨਹੀਂ ਪ੍ਰਾਪਤ ਕਰ ਸਕੇ। ਇਸ ਨੂੰ ਲੈ ਕੇ ਇਹ ਜਿਹੜੀ ਮਾਨਯੋਗ ਹਾਈ ਕੋਰਟ ਆ ਬਹੁਤ ਸਖਤ ਹੋਈ ਆ ਤੇ ਪੰਜਾਬ ਸਰਕਾਰ ਵੱਲੋਂ ਆਪਣਾ ਐਫੀਡੈਵਿਟ ਆ ਜਿਹੜਾ ਕੋਰਟ ਦੇ ਵਿੱਚ ਦਾਇਰ ਕੀਤਾ ਗਿਆ ਕਿ ਅਸੀਂ ਛੇ ਮਹੀਨਿਆਂ ਦੇ ਵਿੱਚ ਆ ਜਿਹੜਾ ਭੁਗਤਾਨ ਆ ਜਿਹੜਾ ਇਹਨਾਂ ਰਿਟਾਇਰੀ ਮੁਲਾਜ਼ਮਾਂ ਦਾ ਜਿਹੜਾ ਕਰ ਦੇਵਾਂਗੇ। ਉਹ ਰਿਟਾਇਰੀ ਮੁਲਾਜ਼ਮਾਂ ਦੇ ਨਾਲ ਨਾਲ ਜਿਹੜੇ ਮੁਲਾਜ਼ਮ ਵੀ ਨੇ ਉਹ ਵੀ ਆਪਣੀ ਡਿਮਾਂਡ ਆ ਜਿਹੜੀ ਉਹ ਲਗਾਤਾਰ ਸਰਕਾਰ ਦੇ ਅੱਗੇ ਕਰ ਰਹੇ ਨੇ ਤੇ ਪ੍ਰੈਸ਼ਰ ਆਪਣਾ ਜਿਹੜੇ ਬਣਾ ਰਹੇ ਨੇ ਕਿ ਸਾਨੂੰ।
ਉਸ ਸਮੇਂ ਦਾ ਜਿਹੜਾ ਬਕਾਇਆ ਉਹ ਦਿੱਤਾ ਜਾਵੇ। ਇਸ ਦੇ ਨਾਲ ਨਾਲ ਜਿਹੜੀਆਂ ਹੋਰ ਵੀ ਚੀਜ਼ਾਂ ਨੇਗੀਆਂ, ਜਿਵੇਂ ਭੱਤੇ ਨੇਗੇ, ਉਹ ਸੈਂਤੀ ਪ੍ਰਕਾਰ ਦੇ ਭੱਤੇ ਨੇ ਪੰਜਾਬ ਸਰਕਾਰ ਦੇ, ਹਜੇ ਤੱਕ ਜਿਹੜੇ ਦੋ ਹਜ਼ਾਰ ਇੱਕੀ ਤੋਂ ਬਾਅਦ ਜਿਹੜੇ ਉਹ ਬੰਦ ਕੀਤੇ ਹੋਏ ਨੇਗੇ, ਉਹ ਨਹੀਂ ਮਿਲ ਰਹੇ ਹੈਗੇ। ਏ ਸੀ ਪੀ ਦਾ ਲਾਭ ਆ ਜਿਹੜਾ ਉਹ ਬੰਦ ਕੀਤਾ ਹੋਇਆ ਹੈਗਾ। ਮਤਲਬ ਇਸ ਤਰ੍ਹਾਂ ਨਾਲ ਜਿਹੜੇ ਮੁਲਾਜ਼ਮ ਨੇ ਲਗਾਤਾਰ ਉਹਨਾਂ ਦੇ ਵਿੱਚ ਰੋਸ ਹੈਗਾ ਕਿ ਸਾਨੂੰ ਜੇਕਰ ਪ੍ਰਮੋਸ਼ਨ ਨਹੀਂ ਮਿਲ ਰਹੀ, ਸਾਡਾ ਨੌ ਸੋਲਾਂ ਸੋਲਾਂ ਤੇਈ ਸਾਲ ਆ ਜਿਹੜਾ ਮਿਲਦਾ ਹੈਗਾ, ਚਾਰ ਨੌ ਸੋਲਾਂ ਦਾ ਜਿਹੜਾ ਫੈਕਟਰ ਉਹ ਮਿਲਦਾ ਹੈਗਾ, ਉਹ ਵੀ ਮੁਲਾਜ਼ਮਾਂ ਦੇ ਉੱਤੇ ਜਿਹੜਾ ਹਜੇ ਤੱਕ ਇੰਪਲੀਮੈਂਟ ਆ ਜਿਹੜਾ ਲਾਗੂ ਨਹੀਂ ਹੋਇਆ। ਛੇਵੇਂ pay commission ਦੀ ਜਿਹੜੀ ਸੈਕੰਡ ਰਿਪੋਰਟ ਸੀਗੀ ਜਿਹੜੀ ਆਉਣੀ ਸੀਗੀ, ਉਹ ਹਜੇ ਤੱਕ ਆ ਜਿਹੜੀ ਉਹ ਲਾਗੂ ਨਹੀਂ ਕੀਤੀ ਗਈ, ਕਿਉਂਕਿ ਚੌਵੀ ਵੀ ਹੈ ਜਿਹੜਾ ਦੋ ਹਜ਼ਾਰ ਚੌਵੀ ਵੀ ਅੱਧ ਵਿਚਕਾਰ ਆ ਜਿਹੜਾ ਆ ਚੁੱਕਿਆ, ਕਿਉਂਕਿ ਦੋ ਹਜ਼ਾਰ ਇੱਕੀ ਤੋਂ ਜਿਹੜੀ ਕੇਸ ਸੀਗਾ, pay commission ਦੀਆਂ ਰਿਪੋਰਟਾਂ ਸੀਗੀਆਂ ਜਿਹੜੀਆਂ ਲਾਗੂ ਹੋ ਰਹੀਆਂ ਸੀਗੀਆਂ, ਪਰ ਹੁਣ ਤੱਕ ਜਿਹੜੇ ਮੁਲਾਜ਼ਮ ਨੇ ਆਪਣੇ ਹੱਕਾਂ ਤੋਂ ਵਾਂਝੇ ਨੇਗੇ। ਸੋ ਦੇਖਦੇ ਹਾਂ ਹੁਣ ਹਾਈ ਕੋਰਟ ਦੀ ਸਖਤ ਟਿੱਪਣੀ ਤੋਂ ਬਾਅਦ ਉਹਨਾਂ ਰਿਟਾਇਰੀ ਮੁਲਾਜ਼ਮਾਂ ਨੂੰ ਕੀ ਮਿਲਦਾ ਗਾ, ਜਾਂ ਫਿਰ ਹਾਈ ਕੋਰਟ ਵੱਲੋਂ ਜਿਹੜਾ ਕੋਈ ਇਸ ਦੇ ਉੱਤੇ ਹੈਗਾ ਅਗਲਾ ਕਦਮ ਆ ਜਿਹੜਾ ਚੁੱਕਣ ਲਈ ਹਾਈ ਕੋਰਟ ਨੂੰ ਮਜਬੂਰ ਹੋਣਾ ਪਵੇਗਾ। ਸੋ ਤੁਹਾਡੇ ਲਈ ਇਹ ਜਾਣਕਾਰੀ ਲੈ ਕੇ ਆਏ ਸੀ, ਕਿਵੇਂ ਲੱਗੀ ਆਪਣੀ ਬੈਕ ਫੀਡ ਜ਼ਰੂਰ ਦਿਓ। ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।